ਸਰ ਯਾਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸਬੰਧ ਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਐਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸਐਚਓ ਮੌਇਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਇੱਕ ਚੋਰ ਬੜਾ ਐਕਟਿਵ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫਆਈਆ ਨੰਬਰ 40 ਅੰਡਰ ਸੈਕਸ਼ਨ 302 303 2 2 317 2 ਦੇ ਵੀਐਨਐਸ ਦੇ ਵਿੱਚ ਜਿਹੜਾ ਐਫਆਈਆ ਦਰਜ ਕੀਤੀ ਗਈ ਸੀ ਜਿਹੜੀ ਨਵੀਆਂ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋਲ ਗਾਂ ਫਰਦਰ ਜਦੋਂ ਤਾਂ ਰਿਮਾਂਡ ਲਿਆ ਗਿਆ ਉਹਦੀ ਕੋਸ਼ਿਸ਼ ਕੀਤੀ ਗਈ ਕਦਰ ਕਸ਼ਕੇਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ ਉਹਦੇ ਵਿੱਚ ਉਹ 8 ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੀ ਉਹ ਮੰਨਿਆ ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੌਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਤੋਂ ਬਾਅਦ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਦੇ ਲਈ ਸਪੋਝਾ ਜਿਹੜਾ ਦੋਸ਼ੀ ਹੈ ਇਹਨੂੰ ਅਰੈਸਟ ਸਰੇ ਕਿਹੜੀ ਜਿੰਨਾ ਵੇਚਦਾ ਹੀ ਇਹ ਰੱਖਦਾ ਇਹ ਅਜੇ ਤਾਂ ਇੰਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟੋ ਜਿਹੜੇ ਆ ਕਿਉਂਕਿ ਇਹਦੇ ਕਲਾਬ ਪਹਿਲਾਂ ਵੀ ਵੈਸੇ ਮੁਕਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਕਲਾਬ ਦਰਜ ਆ ਚੋਰੀ ਦੇ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ ਉਹ ਹੁਣ ਗਾਂ ਫਰਦਰ ਕੋ ਕੋਸ਼ਿਸ਼ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਕਲਾਬ ਦਰਜ ਹੋਏ ਆ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ ਇਹ ਲਾ ਹ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਾਹਨ ਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਮੈਲੇ ਦੇ ਵਿੱਚ ਕਵਰ ਹੋ ਗਿਆ ਸੀ 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਭੱਟਾ ਆ ਉੱਥੇ ਬੇਬਾਦ ਬੰਦ ਪਿਆ ਭੱਟਾ ਆ ਸੋਰਸੰਗ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੋਂ ਉਹਨਾਂ ਨੇ ਜ਼ਾਰਦਾ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔਰ ਨਾਲ-ਨਾਲ ਦੇ ਸਾਰੇ ਏਰੀਆ ਦੇ ਵਿੱਚ ਵਾਰਦਾ ਜੀ ਬਾਕੀ ਉਸ ਫਰਦਰ ਆਪਾਂ ਇਹ ਤੋਂ ਕੋਈ ਇਨਟੈਰੋਗੇਸ਼ਨ ਕਰ ਰਹੇ ਆ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਸਰ ਪਹਿਲਾਂ ਕੋਈ ਮਾਮਲਾ ਹੈ ਹਾਂਜੀ ਤਿੰਨ ਮੁਕਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ ਪਹਿਲਾਂ ਬੀਡ ਵੀਨ ਸੀਡ ਵੀਨ ਔਰ ਆਰਪੀਫ ਪੋਸਟ ਜਿਹੜੀ ਹੈ ਸਾਡੇ ਜੀ ਰੇਲਵੇ ਦੀ ਉੱਥੇ ਵੀ ਇਹਦਾ ਖਲਾਫ ਪਰਚਾ ਦਰਜ ਹੈ ਇਕੱਲਾ ਹੀ ਹੈ ਜਾਂ ਗੈਂਗ ਹੈ ਅਜੇ ਤਾਂ ਇਹ ਇਕੱਲਾ ਹੀ ਹੈ ਜੀ ਹੁਣ ਗਾ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਉਹ ਪਰ ਚੈੱਕ ਕਰਾਂਗੇ ਜੀ ਗੰਦ ਦੱਸ ਜੀ ਸਰ ਅਕਸਰ ਜਿਹੜੇ ਸ਼ਰਮਸਾਰ ਨੇ ਸਾਈਡ ਤੇ ਕਰਵਾਉਣਾ ਉਹੋ ਜੀ ਦਾ ਕਰਦਾ ਤੇ ਗਿਆਨਾ ਮਤਲਬ ਕਿਆ ਕਰਦੇ ਇਹ ਜਿਆਦਾ ਬਾਤਾਂ ਨੂੰ ਜਾਣਦੇ ਤੇ ਮੋਹਰੇ ਤੋਂ ਤਰੀਕਾ ਤੇ ਤਰਨਤਾਰਨੀ ਲੈ ਜਾਂਦੇ ਇਹ ਰਸਤੇ ਤੇ ਕੋਈ ਇਸ ਤਰ੍ਹਾਂ ਦੀ ਲਾਗੇ ਬੰਦੀ ਨਹੀਂ ਇਸ ਸਰ ਵੀ ਤੁਹਾਡੇ ਹੱਦਬੰਦੀ ਹੋ ਸਕਦੀ ਕੀ ਜਿਹੜੀ ਪ੍ਰੋਪਰ ਚੈਕਿੰਗ ਹੋਵੇ ਹੱਦਬੰਦੀ ਸਾਡੀ ਹੱਦਬੰਦੀ ਤਾਂ ਸਾਡੀ ਚਵਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰ ਰੋਡ ਤੇ ਵੀ ਹੈਗੀ ਆ ਸਟਾਟਮੈਂਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ ਐਸਕੇਪ ਰੂਟs ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰੋਂ ਡਿਕਣੇ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਪੜ੍ਹੇ ਆ ਤੇ ਤਰਨਤਾਂ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਂ ਦੇ ਵਿੱਚ ਹੀ ਮੋਟਰਸਾਈਕਲ ਗਾਂ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸ਼ੇ ਦੌਰਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੋਰਸਿੰਘ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ ਉਤੋਂ ਗਾਂ ਇਹਨੇ ਫਰਦਰ ਵੇਚਣੇ ਸੀ ਕਿਸੇ ਨਾ ਕਿਸੇ ਨੂੰ ਔਰ ਆਪਾਂ ਗਾਂ ਦੇ ਪਰਸਫੇ ਦੇ ਦੌਰਾਨ ਇਨਟੈਰੋਗੇਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ ਇਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਇਹ ਦੈਨ ਅਦਰ ਬੈਕਗਰਾਉਂਡ ਕੀ ਹੈ ਬੈਕਗਰਾਉਂਡ ਇਹ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁਛਗਿਛ ਕੀਤੀ ਹੈ ਬੇਲੜ ਹੈਗਾ ਤੇ ਔਰ ਇਹ ਸਿਰਫ ਇਹਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮੇ ਚ ਇਹਦੇ ਅਰੈਸਟ ਪਾ ਕੇ ਨੂੰ ਜੇਲ ਭੇਜਿਆ ਗਿਆ ਬੇਲੋਂ ਉਤੋ ਕੇ ਬਾਹਰ ਆਇਆ ਫਿਰ ਇਹਨੇ ਚੋਰੀ ਕੀਤੀ ਇਹਦੇ ਖਿਲਾਫ ਤਿੰਨ ਮੁਕਦਮੇ ਆਲਰੇਡੀ ਪਹਿਲਾ ਦਰਜ ਆ ਚੌਥਾ ਇਹ ਦਰਜ ਹੋਇਆ ਔਰ ਕੋਈ ਕੰਮ ਕਰ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਕਦੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਵਹੀਕਲ ਤੇ ਗਾਫਰਦਰ ਵਿੱਚ ਕੋਈ ਨਸ਼ੇਦਾਰ ਨਹੀਂ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ